ਹਾਂਜੀ ਬੱਚੇ, ਰੈਡੀ ਹੋ ਸਾਰੇ
ਹਾਂਜੀ।
ਜਵਾਬ ਦੇਣ ਲਈ?
ਹਾਂਜੀ।
ਓਕੇ, ਹਾਂਜੀ।
ਅਰਸ਼ਦੀਪ ਨੇ ਚਾਰ ਸੌ ਪਚਾਨਵੇਂ ਅੰਕ ਪ੍ਰਾਪਤ ਕੀਤੇ ਅਤੇ ਹੁਸਨਪ੍ਰੀਤ ਨੇ ਤਿੰਨ ਸੌ ਨੱਬੇ ਅੰਕ ਪ੍ਰਾਪਤ ਕੀਤੇ। ਦੱਸੋ, ਹੁਸਨਪ੍ਰੀਤ ਨੇ ਅਰਸ਼ਦੀਪ ਤੋਂ ਕਿੰਨੇ ਘੱਟ ਅੰਕ ਪ੍ਰਾਪਤ ਕੀਤੇ? ਮੈਮ ਜੀ, ਚਾਰ ਬੋਲੀਆਂ ਜੀ, ਚਾਰ।
ਦੇਖੋ ਦੁਬਾਰਾ।
ਚਾਰ ਸੌ ਪਚਾਨਵੇਂ।
ਅਰਸ਼ਦੀਪ ਨੇ ਚਾਰ ਸੌ ਪਚਾਨਵੇਂ ਅੰਕ ਪ੍ਰਾਪਤ ਕੀਤੇ, ਚਾਰ ਸੌ ਪਚਾਨਵੇਂ, ਅਤੇ ਹੁਸਨਪ੍ਰੀਤ ਨੇ ਤਿੰਨ ਸੌ ਨੱਬੇ ਅੰਕ ਪ੍ਰਾਪਤ ਕੀਤੇ।
ਮੈਡਮ ਜੀ।
ਦੱਸੋ, ਹੁਸਨਪ੍ਰੀਤ ਨੇ ਅਰਸ਼ਪ੍ਰੀਤ ਤੋਂ ਕਿੰਨੇ ਅੰਕ ਘੱਟ ਪ੍ਰਾਪਤ ਕੀਤੇ?
ਮੈਡਮ ਜੀ, ਉਹਨੇ ਕਿੰਨੇ ਪ੍ਰਾਪਤ ਕੀਤੇ ਜੀ?
ਇੱਕ ਨੇ ਕਰੇ ਨੇ ਚਾਰ ਸੌ ਪਚਾਨਵੇਂ, ਇੱਕ ਨੇ ਕਰੇ ਨੇ ਤਿੰਨ ਸੌ ਨੱਬੇ। ਤਾਂ ਦੱਸੋ ਕਿੰਨੇ ਅੰਕ ਘੱਟ ਪ੍ਰਾਪਤ ਕੀਤੇ? ਆਪਦੀ ਕਾਪੀ ਨੂੰ ਬੰਦ ਕਰ ਲਿਆ ਕਰੋ, ਸੋਲਵ ਕਰਕੇ ਦੇਖਿਆ ਕਰੋ ਸਹੀ, ਰੀਚੈਕਿੰਗ ਉਹਦੀ। ਗੁਰਨੂਰ, ਤੁਸੀਂ ਨਹੀਂ ਕਰਿਆ ਹੈਗਾ। ਸੁਖਦੀਪ, ਬੈਠਣਾ ਨਹੀਂ ਹੈਗਾ। ਹਾਂਜੀ, ਆਕਾਸ਼,
ਇੱਕ ਸੌ ਪੰਜ। ਹਾਂਜੀ।
ਕਿੰਨਾ ਆਨਸਰ ਹੈ ਇਹਦਾ?
ਇੱਕ ਸੌ ਪੰਜ।
ਹਾਂਜੀ, ਨੈਕਸਟ ਪ੍ਰਸ਼ਨ। ਵੈਰੀ ਗੁੱਡ। ਪਤਾ ਲੱਗ ਗਿਆ ਨਾ, ਚਾਰ ਸੌ ਪਚਾਨਵੇਂ ਚੋਂ ਤਿੰਨ ਸੌ ਨੱਬੇ ਅੰਕ ਉਹਨੇ ਘਟਾ ਦਿੱਤੇ। ਇੱਥੇ ਤੁਹਾਡਾ ਘਟਾਅ ਵੀ ਠੀਕ ਹੋਣਾ ਚਾਹੀਦਾ। ਜੇ ਘਟਾਅ ਕਰਨ 'ਚ ਗਲਤੀ ਕਰ ਗਏ, ਫਿਰ ਤੁਹਾਡਾ ਸਵਾਲ ਗਲਤ। ਇੱਕ ਥੋੜਾ ਜਲਦੀ ਦਿਆ ਕਰੋ ਨਾ ਜਵਾਬ। ਜਿਹੜੇ ਵਿੱਚ ਜਲਦੀ ਹੱਥ ਖੜਾ ਕਰਦੇ ਨੇ, ਉਹ ਕੀ ਖਾਂਦੇ ਨੇ? ਇਹ ਜਾਂ ਕੁਝ ਸਪੈਸ਼ਲ ਖਾਂਦੇ ਹੋ?
ਹਾਂਜੀ।
ਫੇਰ ਰੋਟੀ ਖਾਂਦੇ ਹੋ ਨਾ? ਫਿਰ ਬ- ਰੋਟੀ ਤਾਂ ਸਾਰੇ ਹੀ ਖਾਂਦੇ ਨੇ।
ਅੱਜ ਕੇਲੇ ਖਾ ਲਏ।
ਅੱਜ ਕੇਲੇ ਖਾ ਲਏ? ਅੱਛਾ, ਚਲੋ।
ਇੱਕ ਟਰੱਕ ਵਿੱਚ ਪਚਾਨਵੇਂ ਬੋਰੀਆਂ ਲੱਦੀਆਂ ਜਾ ਸਕਦੀਆਂ ਹਨ। ਅਜਿਹੇ ਸੋਲਾਂ ਟਰੱਕਾਂ ਵਿੱਚ ਕਿੰਨੀਆਂ ਬੋਰੀਆਂ ਲੱਦੀਆਂ ਜਾ ਸਕਣਗੀਆਂ?
ਦੁਬਾਰਾ ਬੋਲ ਦੋ ਬੇਟਾ ਕੁਐਸਚਨ ਇਹਨਾਂ ਨੂੰ।
ਇੱਕ ਟਰੱਕ ਵਿੱਚ ਪਚਾਨਵੇਂ ਬੋਰੀਆਂ ਲੱਦੀਆਂ ਜਾ ਸਕਦੀਆਂ ਹਨ। ਅਜਿਹੇ ਸੋਲਾਂ ਟਰੱਕਾਂ ਵਿੱਚ ਕਿੰਨੀਆਂ ਬੋਰੀਆਂ ਲੱਦੀਆਂ ਜਾ ਸਕਣਗੀਆਂ?
ਕੱਲ ਟਰੱਕ ਆਇਆ ਸੀ ਨਾ ਆਪਣੇ ਅਨਾਜ ਦਾ?
ਹਾਂਜੀ।
ਉਹ ਵਾਲਾ ਟਰੱਕ ਹੀ ਹੈ ਇਹ, ਠੀਕ ਹੈ। ਇੱਕ ਟਰੱਕ ਵਿੱਚ ਪਚਾਨਵੇਂ ਬੋਰੀਆਂ ਲੱਦੀਆਂ ਜਾ ਸਕਦੀਆਂ ਹਨ। ਅਜਿਹੇ ਸੋਲਾਂ ਟਰੱਕਾਂ ਵਿੱਚ ਕਿੰਨੀਆਂ ਬੋਰੀਆਂ ਲੱਦੀਆਂ ਜਾ ਸਕਦੀਆਂ ਹਨ?
ਹੱਥ ਖੜਾ ਕੀਤਾ ਗੁਰਨੂਰ ਤੁਸੀਂ? ਹਾਂਜੀ, ਦੱਸੋ।
ਸੈਵਨਟੀ ਨਾਈਨ ਹੈਂ
ਆਕਾਸ਼, ਤੁਸੀਂ?
ਬਹੱਤਰ ਜੀ।
ਨਹੀਂ
ਹੈਂ ਇੱਕ ਸੌ ਗਿਆਰਾਂ।
ਹੈ।
ਇੱਕ ਸੌ ਗਿਆਰਾਂ।
ਜਸਪ੍ਰੀਤ?
ਇੱਕ ਹਜ਼ਾਰ ਪੰਜ ਸੌ ਵੀਹ। ਸਹੀ ਹੈ ਜੀ। ਇੱਕ ਹਜ਼ਾਰ ਛੇ ਸੌ ਦਸ।
ਇੱਕ ਹਜ਼ਾਰ ਪੰਜ ਸੌ।
ਵੀਹ।
ਮਲਟੀਪਲਾਈ ਤਾਂ ਸਾਰੇ ਬੱਚਿਆਂ ਨੂੰ ਹੀ ਆਉਂਦੀ ਹੈ। ਪੰਦਰਾਂ ਸੌ ਵੀਹ ਬੋਰੀਆਂ ਲੱਦੀਆਂ ਜਾ ਸਕਦੀਆਂ ਹਨ। ਹਾਂਜੀ, ਨੈਕਸਟ ਪ੍ਰਸ਼ਨ।
ਤੁਹਾਡੇ ਕੋਲ ਉਣੰਜਾ ਰੁਪਏ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਅਠਾਸੀ ਰੁਪਏ ਹੋ ਜਾਣ ਤਾਂ ਤੁਹਾਨੂੰ ਕਿੰਨੇ ਹੋਰ ਪੈਸਿਆਂ ਦੀ ਲੋੜ ਹੈ?
ਤੁਹਾਡੇ ਕੋਲ ਉਣੰਜਾ, ਉਣੰਜਾ ਰੁਪਏ ਹਨ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੋਲ ਅਠਾਸੀ ਰੁਪਏ ਹੋ ਜਾਣ, ਅਠਾਸੀ, ਅਠਾਸੀ ਰੁਪਏ ਹੋ ਜਾਣ, ਤਾਂ ਤੁਹਾਨੂੰ ਕਿੰਨੇ ਰੁਪਿਆਂ ਦੀ ਲੋੜ ਹੈ ਵੀ ਤੁਹਾਡੇ ਕੋਲ ਅਠਾਸੀ ਅਠਾਸੀ ਹੋ ਜਾਣ? ਉਣੰਜਾ ਹੈਗੇ ਨੇ ਆਲਰੇਡੀ ਤੁਹਾਡੇ ਕੋਲ। ਦਿਮਾਗ ਲੜਾਓ ਥੋੜਾ ਜਿਹਾ। ਏਕਮ, ਕੋਈ ਇਸ਼ਾਰਾ ਨਹੀਂ ਕਰਨਾ ਬੇਟਾ।
ਕਿੰਨੇ ਬਣਾਉਣੇ ਜੀ?
ਅਠਾਸੀ ਬਣ ਜਾਣ, ਉਣੰਜਾ ਤੁਹਾਡੇ ਕੋਲ ਹੈਗੇ ਨੇ। ਜਲਦੀ ਦਿਮਾਗ ਲਗਾਓ ਥੋੜਾ ਜਿਹਾ।
ਮੈਡਮ, ਇੰਗਲਿਸ਼ ਚ ਬੋਲੀ ਅਠਾਈ।
ਤੁਹਾਡੇ ਕੋਲ ਉਣੰਜਾ ਰੁਪਏ ਹੈਗੇ ਐ, ਅਠਾਸੀ ਹੋ ਜਾਣ ਤਾਂ ਤੁਹਾਨੂੰ ਕਿੰਨੇ ਪੈਸਿਆਂ ਦੀ ਲੋੜ ਹੋਰ ਹੈ? ਗੁਰਨੂਰ?
ਇੱਕ ਸੌ ਸੈਂਤੀ। ਮੈਡਮ ਜੀ, ਨਹੀਂ ਜੀ।
ਮਣੀ?
ਚਾਲੀ ਜੀ। ਗਲਤ ਹੈ।
ਬਾਕੀ ਚੁੱਪ, ਬਾਕੀ ਚੁੱਪ। ਸਹੀ ਵੀ ਹੋ ਸਕਦਾ ਹੈ। ਅਸ਼ਮਨ?
ਉਨੱਤੀ ਜੀ। ਗਲਤੀ। ਮੈਡਮ ਜੀ।
ਉਨੱਤੀ ਕਿੰਨਾ ਹੁੰਦਾ ਹੈ?
ਦੋ ਹੀ।
ਓਕੇ, ਹਾਂਜੀ, ਤੁਸੀਂ?
ਗਲਤੀ। ਦੋ ਨਾ
ਹਾਂ,
ਛਪੰਜਾ। ਗਲਤੀ।
ਬਾਕੀ ਚੁੱਪ ਰਹੋ। ਜਸਪ੍ਰੀਤ?
ਉਨਤਾਲੀ। ਹਾਂਜੀ।
ਤੇਰਾ ਕਿੰਨਾ ਸੀ? ਉਨਤਾਲੀ ਆਨਸਰ ਹੈ ਇਹਦਾ।
ਉਨਤਾਲੀ ਜੀ। ਉਨਤਾਲੀ ਸੀ, ਹੋਰ ਕੋਈ ਆਨਸਰ ਸੀ ਉਹਦਾ? ਉਨਤਾਲੀ।
ਇਹਦਾ ਆਨਸਰ ਹੈ ਉਨਤਾਲੀ। ਅਠਾਸੀ ਚੋਂ ਉਣੰਜਾ ਘਟਾ ਦਿਓ। ਫਿੰਗਰਸ ਤੇ ਨਾ ਕਰੋ ਬੇਟਾ, ਇਹਨੂੰ ਸਿੱਧਾ ਜਿਹੜੀ ਮੈंने ਰਕਮ ਬੋਲੀ ਹੈ ਨਾ, ਉਹਦੇ ਵਿੱਚੋਂ ਹੀ ਸੋਲਵ ਹੋਊਗੀ। ਉਹ ਦੋ ਰਕਮਾਂ ਦਾ ਕੁਛ ਨਾ ਕੁਛ ਹੋਊਗਾ। ਅਠਾਸੀ ਚੋਂ ਉਣੰਜਾ ਘਟਾ ਦਿਓ, ਜਿਹੜੀ ਰਕਮ ਬਚੂਗੀ ਉਹ ਤੁਹਾਡੇ ਕੋਲ ਜੇ ਹੋ ਜੂਗੀ ਤਾਂ ਪੂਰੇ ਅਠਾਸੀ ਰੁਪਏ ਹੋ ਜਾਣਗੇ। ਆ ਰਹੀ ਸਮਝ? ਆ ਰਹੀ ਹੈ ਕਿ ਨਹੀਂ? ਹੂੰ।
ਰਾਮ ਕੋਲ ਇੱਕ ਸੌ ਅਠਾਈ ਰੁਪਏ ਹਨ। ਉਸ ਨੂੰ ਕਿੰਨੇ ਹੋਰ ਰੁਪਏ ਚਾਹੀਦੇ ਹਨ ਤਾਂ ਜੋ ਦੋ ਸੌ ਰੁਪਏ ਬਣ ਜਾਣ?
ਰਾਮ ਕੋਲ ਇੱਕ ਸੌ ਅਠਾਈ ਰੁਪਏ ਨੇ, ਉਹਨੂੰ ਕਿੰਨੇ ਰੁਪਏ ਹੋਰ ਚਾਹੀਦੇ ਨੇ ਕਿ ਦੋ ਸੌ ਰੁਪਏ ਬਣ ਜਾਣ? ਇੱਕ ਸੌ ਅਠਾਈ, ਇੱਕ ਸੌ ਅਠਾਈ। ਰਾਮ ਕੋਲ ਇੱਕ ਸੌ ਅਠਾਈ। ਹਨੀ, ਤੁਸੀਂ ਸੋਲਵ ਨਹੀਂ ਕਰ ਰਹੇ ਹੈਗੇ।
ਮੈਡਮ ਜੀ, ਕਿੰਨੇ ਬਣਾਉਣੇ ਜੀ?
ਇੱਕ ਸੌ ਅਠਾਈ ਰੁਪਏ ਤੁਹਾਡੇ ਕੋਲ ਹੈਗੇ ਨੇ, ਇੱਕ ਸੌ ਅਠਾਈ, ਦੋ ਸੌ ਤੁਸੀਂ ਬਣਾਉਣੇ ਨੇ, ਤਾਂ ਤੁਹਾਨੂੰ ਕਿੰਨੇ ਰੁਪਿਆਂ ਦੀ ਹੋਰ, ਬੰਦ ਕਰੋ ਕਾਪੀ, ਕਾਪੀ ਬੰਦ ਕਰੋ।
ਹਾਂ ਤੇ
ਕਿੰਨੇ ਰੁਪਿਆਂ ਦੀ ਹੋਰ ਲੋੜ ਪਊਗੀ? ਕਮਲ, ਦੋ ਸੌ ਰੁਪਏ ਤੁਹਾਡੇ ਕੋਲ ਬਣ ਜਾਣ, ਇੱਕ ਸੌ ਅਠਾਈ ਤੁਹਾਡੇ ਕੋਲ ਹੈਗੇ ਨੇ, ਦੋ ਸੌ ਰੁਪਏ ਬਣ ਜਾਣ ਤੁਹਾਡੇ, ਕਿੰਨੇ ਰੁਪਏ ਦੀ ਹੋਰ ਲੋੜ ਪਊਗੀ ਤੁਹਾਨੂੰ? ਹਾਂਜੀ ਅਸ਼ਮਨ।
ਸੱਤਰ ਜੀ। ਇਹਨਾਂ ਦਾ ਹੱਥ ਖੜਾ ਸੀ।
ਅਰਸ਼ੀ।
ਬਹੱਤਰ ਜੀ। ਹਾਂਜੀ ਹਾਂਜੀ।
ਕਿੰਨਾ ਹੈ?
ਬਹੱਤਰ।
ਥੱਪੜ ਖਾਏਗਾ, ਹੋਰ ਕੁਛ ਨਹੀਂ। ਗਲਤੀ ਦੇਖ ਲੈ ਕਿਵੇਂ ਦੀ ਕਰੀ ਹੈ।
ਮੈਡਮ ਜੀ, ਸੱਤਰ ਬੋਲਦਾ ਜੀ, ਬਹੱਤਰ, ਉਹ ਤਾਂ ਬਹੱਤਰ ਆਨਸਰ ਆ ਜੀ।
ਫਿਰ ਬੋਲਣ 'ਚ ਵੀ ਐਵੇਂ ਹੁਣ ਤੁਹਾਡੇ ਲੈ ਲਿਖਿਆ ਬਹੱਤਰ ਹੈ, ਕਹਿੰਦਾ ਬੋਲਣ 'ਚ ਮੈਡਮ ਜੀ ਬਹੱਤਰ ਦਾ ਸੱਤਰ ਬਣ ਗਿਆ।
ਅੱਜ ਨਾਲ ਜੀ ਬਹੱਤਰ ਹੀ ਹੋ।
ਲੈ
ਦੋ ਸੌ ਤੇ ਇੱਕ ਸੌ ਅਠਾਈ ਪਾ ਦੋ।
ਹਾਂ, ਪਤਾ ਲੱਗ ਰਿਹਾ ਨਾ ਕਿਹੜੀ ਟੀਮ ਅੱਗੇ ਚੱਲ ਰਹੀ ਹੈ, ਕਿਹੜੀ ਟੀਮ ਪਿੱਛੇ ਚੱਲ ਰਹੀ ਹੈ?
ਦੋਵੇਂ ਬਰਾਬਰ ਚੱਲ ਰਹੀਆਂ ਨੇ।
ਬਰਾਬਰ ਚੱਲ ਰਹੀਆਂ ਨੇ। ਕੋਈ ਨਾ, ਕੁਐਸਚਨ ਹੋਰ ਨੇ।
ਪਰ ਇੱਕ ਕਸਰ ਹੈ ਜੀ।
ਨਹੀਂ, ਤੁਸੀਂ ਬੋਲੋ। ਹਾਂ,
ਦੋ ਹੋਰ ਲਾ। ਇੱਕ ਡੱਬੀ ਵਿੱਚ ਪੱਚੀ ਰਬੜਾਂ ਹਨ। ਪੱਚੀ ਡੱਬੀਆਂ ਵਿੱਚ ਕਿੰਨੀਆਂ ਰਬੜਾਂ ਹੋਣਗੀਆਂ?
ਇੱਕ ਡੱਬੀ ਵਿੱਚ ਪੱਚੀ ਰਬੜਾਂ ਹਨ। ਰਬੜ ਸੁਖਦੀਪ, ਇੱਕ ਡੱਬੀ ਵਿੱਚ ਪੱਚੀ ਰਬੜਾਂ ਹਨ, ਤਾਂ ਪੱਚੀ ਡੱਬਿਆਂ ਵਿੱਚ ਕਿੰਨੀਆਂ ਰਬੜਾਂ ਹੋਣਗੀਆਂ? ਆਕਾਸ਼।
ਪੰਜਾਹ ਜੀ।
ਪੱਚੀ ਡੱਬੀਆਂ ਵਿੱਚ, ਇੱਕ ਡੱਬੀ 'ਚ ਇਕੱਲੀ ਪੰਜਾਹ ਹੈ?
ਮੈਮ, ਇੱਕ ਵੀ ਉਹ ਅਵਤਾਰ ਦਾ ਉਹ ਮੈਡਮਾਂ ਨੇ ਫੋਨ ਮੰਗਵਾਇਆ ਜੀ।
ਕਿਸ ਦਾ ਬੇਟਾ?
ਉਹ ਮੈਡਮਾਂ ਨੇ ਮੰਗਵਾਇਆ ਸੁਨਾਣਾ ਮੈਡਮ ਨੇ।
ਅਵਤਾਰ ਦਾ?
ਅਵਤਾਰ ਨੂੰ ਫੋਨ ਲਾਉਣਾ ਜੀ।
ਅੱਛਾ, ਕਿੱਥੇ ਮੈਡਮ ਦਾ ਫੋਨ ਕਿੱਥੇ ਬੇਟਾ? ਅੱਛਾ, ਜਾ ਲੈ ਕੇ ਜਾਓ। ਤੁਸੀਂ ਲਿਖੀ ਨਹੀਂ ਕਵਿਤਾ ਹਲੇ? ਹਾਂਜੀ, ਕੁਐਸਚਨ ਇਹ ਹੈ ਤੁਹਾਡਾ ਕਿ ਇੱਕ ਡੱਬੀ ਵਿੱਚ ਪੱਚੀ ਰਬੜਾਂ ਹਨ, ਤਾਂ ਪੱਚੀ ਡੱਬਿਆਂ ਵਿੱਚ ਕਿੰਨੀਆਂ ਰਬੜਾਂ ਹੋਣਗੀਆਂ? ਕੱਢ ਲਿਆ ਤੁਸੀਂ? ਲਵਪ੍ਰੀਤ।
ਛੇ ਸੌ ਪੱਚੀ। ਗਲਤ ਆ ਜੀ। ਹਾਂਜੀ, ਸਹੀ ਹੈ ਜੀ।
ਬੇਟਾ, ਤੁਹਾਨੂੰ ਬੋਲਣ ਨੂੰ ਕਿਹਾ ਸੀਗਾ ਮੈंने, ਮੈਂ ਹੋਰਾਂ ਤੋਂ ਵੀ ਤਾਂ ਪੁੱਛਣਾ ਸੀਗਾ।
ਅਰਸ਼ੀ, ਤੁਹਾਡਾ ਕਿੰਨਾ ਆਇਆ?
ਚਾਰ ਹਜ਼ਾਰ ਦੋ ਸੌ ਪੱਚੀ। ਉਹ ਤੋਂ ਪੱਚੀ।
ਆਸ਼ਮਨ?
ਛੇ ਸੌ ਪੱਚੀ ਜੀ।
ਜਸਪ੍ਰੀਤ?
ਛੇ ਸੌ ਪੱਚੀ।
ਹੁਣ ਤਾਂ ਛੇ ਸੌ ਪੱਚੀ। ਤੁਸੀਂ ਨਹੀਂ ਦੱਸੋਗੇ ਬੇਟਾ ਕਿੰਨਾ ਆਊਗਾ? ਛੇ ਸੌ ਪੱਚੀ। ਪੱਚੀ ਨੂੰ ਪੱਚੀ ਨਾਲ ਗੁਣਾ ਕਰੀਏ ਇੱਥੇ।
ਅਸੀਂ
ਪੱਚੀ ਨੂੰ ਪੱਚੀ ਨਾਲ, ਇੱਥੋਂ ਪਤਾ ਲੱਗਦਾ ਹੈ ਕਿ ਤੁਹਾਨੂੰ ਗੁਣਾ ਦੇ ਵਿੱਚ ਤੁਹਾਡੀ ਮਿਸਟੇਕ ਹੈ। ਤੈਨੇ ਕੀ ਕਰੀ ਸੀ ਕਿਰਨ?
ਗੁਣਾ ਜੀ।
ਫਿਰ ਗੁਣਾ ਕਿਵੇਂ ਗਲਤ ਹੋ ਗਈ ਤੇਰੀ?
ਉਹ ਸਾਡਾ ਵੀ।
ਬਾਅਦ ਚ ਦੇਖੀ ਵੀ ਮੇਰੀ ਗੁਣਾ ਪੱਚੀ ਨੂੰ ਪੱਚੀ ਨਾਲ ਕਿੰਨੀ ਆਈ ਹੈ। ਹਾਂਜੀ, ਨੈਕਸਟ ਕੁਐਸਚਨ। ਕੋਈ ਵੀ ਜਵਾਬ ਦੇ, ਤੁਹਾਨੂੰ ਨਹੀਂ ਦੱਸਣਾ ਕਿਉਂਕਿ ਮੈਂ ਕਿੰਨੇ ਬੱਚਿਆਂ ਤੋਂ ਜਵਾਬ ਪੁੱਛਣਾ ਨਹੀਂ ਹੋਰ।
ਇੱਕ ਡੱਬੀ ਵਿੱਚ ਪੰਤਾਲੀ ਘੜੀਆਂ ਹਨ। ਅਜਿਹੇ ਤੇਤੀ ਡੱਬਿਆਂ ਵਿੱਚ ਕਿੰਨੀਆਂ ਘੜੀਆਂ ਹੋਣਗੀਆਂ?
ਇੱਕ ਡੱਬੀ ਵਿੱਚ ਪੰਤਾਲੀ ਘੜੀਆਂ ਹਨ। ਅਜਿਹੇ ਤੇਤੀ ਡੱਬਿਆਂ ਵਿੱਚ ਕਿੰਨੀਆਂ ਘੜੀਆਂ ਹੋਣਗੀਆਂ? ਇੱਕ ਡੱਬੀ ਵਿੱਚ ਇੱਕ ਡੱਬੀ ਵਿੱਚ ਪੰਤਾਲੀ ਪੰਤਾਲੀ ਘੜੀਆਂ ਹਨ। ਅਜਿਹੇ ਤੇਤੀ ਤੇਤੀ ਡੱਬਿਆਂ ਵਿੱਚ ਕਿੰਨੀਆਂ ਘੜੀਆਂ ਹੋਣਗੀਆਂ? ਧਿਆਨ ਨਾਲ ਕਰਿਓ। ਪਹਿਲਾਂ ਸੋਲਵ ਕਰਿਆ ਕਰੋ ਧਿਆਨ ਨਾਲ। ਅਸ਼ਮਨ, ਧਿਆਨ ਨਾਲ ਕਰ ਲਓ ਪਹਿਲਾਂ ਸੋਲਵ। ਬਸ ਦਿਆ ਕਰ, ਰੁੱਕ ਕੇ ਲੈ ਲੈਣਗੇ ਮੈਡਮ। ਦੇਖਣਾ ਨਹੀਂ ਇੱਕ ਦੂਜੇ ਦੀ, ਕਾਪੀ ਬੰਦ ਕਰਿਆ ਕਰੋ। ਗੁਰਨੂਰ, ਤੁਸੀਂ ਕੱਢ ਲਿਆ? ਫਿਰ ਸਿੱਧੀ ਹੋ ਕੇ ਬੈਠ, ਇੱਕ ਤਾਂ ਲਿਟ ਕੇ ਨਹੀਂ ਬੈਠਣਾ ਉਰੇ। ਹਾਂਜੀ, ਖੜੇ ਹੋ, ਦੱਸੋ ਜਵਾਬ।
Seventy eight. Ma'am.
Arsh.
ਬਾਰਾਂ। ਇੱਧਰ ਆ ਗਈ।
ਇੱਕ ਡੱਬੇ ਵਿੱਚ ਪੰਤਾਲੀ।
ਅਲੀ।
ਕੀ ਕਰਿਆ ਸੀ ਤੁਸੀਂ?
ਅਲੀ ਔਰ
ਹਾਂਜੀ, ਰਣਬੀਰ।
ਮੈਮ, ਇੱਕ ਹਜ਼ਾਰ ਚਾਰ ਸੌ ਪਚਾਸੀ। ਹਾਂਜੀ।
ਕਿੰਨਾ ਹੈ?
ਇੱਕ ਹਜ਼ਾਰ ਚਾਰ ਸੌ ਪਚਾਸੀ।
ਇਹਦੀ ਗੁਣਾ ਹੋਣੀ ਸੀ, ਗੁਣਾ ਹੋਣੀ ਸੀ। ਇੱਕ ਡੱਬੀ ਵਿੱਚ ਜਦੋਂ ਪੰਤਾਲੀ ਘੜੀਆਂ ਨੇ ਤਾਂ ਤੇਤੀ ਡੱਬਿਆਂ ਵਿੱਚ, ਡੱਬੇ ਨੇ ਤੇਤੀ, ਉਹਦੇ ਵਿੱਚ ਕਿੰਨੀਆਂ ਹੋਣਗੀਆਂ? ਉਹਦੇ ਵਿੱਚ ਗੁਣਾ ਹੋਊਗੀ, ਜੋੜ ਥੋੜੀ ਹੋਊਗਾ। ਡੱਬਿਆਂ ਨੂੰ ਤੁਸੀਂ ਘੜੀਆਂ ਨਾਲ ਗੁਣਾ ਕਰ ਰਹੇ ਹੋ, ਇਹ ਗੱਲ ਧਿਆਨ ਦੇ ਲਓ। ਇੱਕ ਡੱਬੇ ਦੇ ਵਿੱਚ ਤੇ ਪੰਤਾਲੀ ਨੇ, ਫਿਰ ਤੇਤੀ ਡੱਬਿਆਂ ਵਿੱਚ ਕਿੰਨੀਆਂ ਹੋਣਗੀਆਂ? ਉਹ ਡੱਬੇ ਨੂੰ ਘੜੀਆਂ ਨਾਲ ਗੁਣਾ ਕਰ ਰਹੇ ਹੋ ਤੁਸੀਂ ਇੱਥੇ, ਇਹ ਧਿਆਨ ਰੱਖੋ। ਘੜੀਆਂ ਨੂੰ ਘੜੀਆਂ ਨਾਲ ਗੁਣਾ ਨਹੀਂ ਕਰ ਰਹੇ ਤੁਸੀਂ, ਤੁਸੀਂ ਘੜੀਆਂ ਨੂੰ ਡੱਬਿਆਂ ਨਾਲ ਗੁਣਾ ਕਰ ਰਹੇ ਹੋ। ਹਾਂਜੀ, ਤੁਹਾਡਾ ਨੈਕਸਟ ਪ੍ਰਸ਼ਨ।
ਇੱਕ ਬੱਚੇ ਨੇ ਆਪਣੇ ਜਨਮ ਦਿਨ ਉੱਤੇ ਦੋ ਸੌ ਛਪੰਜਾ ਚਾਕਲੇਟਾਂ ਅੱਠ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡੀਆਂ, ਤਾਂ ਇੱਕ ਬੱਚੇ ਹੈ।
ਇੱਕ ਬੱਚੇ ਨੇ ਆਪਣੇ ਜਨਮ ਦਿਨ ਉੱਤੇ ਦੋ ਸੌ ਛਪੰਜਾ ਚਾਕਲੇਟਾਂ, ਦੋ ਸੌ ਛਪੰਜਾ, ਦੋ ਸੌ ਛਪੰਜਾ ਚਾਕਲੇਟਾਂ ਅੱਠ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡੀਆਂ ਨੇ।
ਧਿਆਨ ਨਾਲ ਦੇਖ ਲਓ, ਤੁਹਾਡਾ ਸਵਾਲ ਠੀਕ ਹੋਵੇ। ਇੱਕ ਬੱਚੇ ਨੇ ਆਪਣੇ ਜਨਮ ਦਿਨ ਤੇ, ਗੁਰਨੂਰ ਪਹਿਲਾਂ ਤੁਸੀਂ ਸੋਲਵ ਕਰੋ ਇਹਨੂੰ, ਆਪਣੇ ਜਨਮ ਦਿਨ ਤੇ ਦੋ ਸੌ ਛਪੰਜਾ ਚਾਕਲੇਟਾਂ ਅੱਠ ਬੱਚਿਆਂ ਵਿੱਚ ਬਰਾਬਰ ਬਰਾਬਰ ਵੰਡੀਆਂ ਹਨ। ਉਰੇ ਖੜੋ। ਬਰਾਬਰ ਬਰਾਬਰ ਵੰਡੀਆਂ ਹਨ, ਤਾਂ ਇੱਕ ਬੱਚੇ ਨੂੰ ਕਿੰਨੀਆਂ ਚਾਕਲੇਟਾਂ ਆਉਣਗੀਆਂ? ਸੁਮਨ।
ਹਾਂਜੀ, ਬੱਤੀ ਜੀ।
ਕੀ ਹੋਈ ਹੈ ਇਹਦੇ ਵਿੱਚ?
ਆ ਗਈ।
ਦੇਖੀ ਤੇਰੀ ਭਾਗ ਠੀਕ ਹੈ? ਦੁਬਾਰਾ ਦੇਖ, ਦੁਬਾਰਾ ਦੇਖ। ਹਾਂਜੀ, ਗਲਤ ਵੀ ਹੋ ਸਕਦਾ ਉਹਦਾ ਸੁਮਨ ਦਾ ਜਵਾਬ। ਹਾਂਜੀ, ਅਰਸ਼ੀ।
ਬੱਤੀ ਜੀ।
ਰਣਵੀਰ।
ਬੱਤੀ।
ਬਾਕੀਆਂ ਨੇ ਕੱਢਿਆ ਨਹੀਂ? ਤੁਸੀਂ ਨਹੀਂ ਕੱਢਣਾ ਹੁੰਦਾ ਤੁਸੀਂ?
ਬੱਤੀ ਜੀ।
ਕਮਲ, ਤੁਸੀਂ ਵੀ ਨਹੀਂ ਕੱਢਿਆ? ਤੁਸੀਂ ਤਾਂ ਸੁਣ ਕੇ ਖੜੇ ਕਰ ਲਿਆ ਹੱਥ। ਇਹਦਾ ਜਵਾਬ ਆਊਗਾ ਬੱਤੀ। ਕਿੰਨਾ ਜਵਾਬ ਆਣਾ ਇਹਦਾ? ਹਾਂਜੀ, ਦੇਖੋ ਕਿਹੜੀ ਟੀਮ ਦੇ ਕਿੰਨੇ ਮਾਰਕਸ ਨੇ ਤੇ ਕਿਹੜੀ ਟੀਮ ਜਿੱਤ ਰਹੀ ਹੈ ਹੁਣ ਤੁਸੀਂ ਦੇਖੋ। ਹਾਂਜੀ, ਕਿਹੜੀ ਟੀਮ ਜਿੱਤ ਰਹੀ ਹੈ?
ਬੀ ਜਿੱਤ ਗਈ ਜੀ। ਬੀ।
A team. ਹਾਂ, ਪਰ ਬੂਟਾ ਸਿੰਘ ਤੰਨੇ ਅੱਜ ਜਵਾਬ ਨਹੀਂ ਦਿੱਤੇ ਹੈਗੇ ਇੰਨੇ। ਬੀ ਟੀਮ ਅੱਜ ਜਿੱਤ ਗਈ, ਏ ਟੀਮ ਹਾਰੀ ਹੈ। ਪਰ ਨੈਕਸਟ ਟਾਈਮ ਤੋਂ ਧਿਆਨ ਰੱਖਣਾ ਹੈ ਕਿ ਸੁਣਨੇ ਸਵਾਲ ਦੇ ਸਾਰੇ ਕੁਐਸਚਨਾਂ ਦੇ ਜਵਾਬ ਸਾਰੇ ਬੱਚਿਆਂ ਨੂੰ ਆਉਣੇ ਚਾਹੀਦੇ ਨੇ। ਓਕੇ।
ਮੈਂ ਜਿੱਤ ਗਈ। ਤਾਂ ਜਿਵੇਂ ਘਾਟੇ ਮਾਰਦੀ ਰਹਿੰਦੀ।